ਹਰਦੇਵ, ਬੁੱਧ ਭਾਟੀ ਤੇ ਨਰ ਸੁਲਤਾਨ ਤਿੰਨੇ ਜਣੇ ਸ਼ੱਕ ਭਰਨ ਵਾਸਤੇ ਆਏ ਆ ਤੇ ਇਕੱਠੇ ਹੋ ਕੇ ਚਲੇ ਗਏ ਆ, ਜਿੱਥੇ ਕਮਲ ਕੁਮਾਰ ਦੀ ਨਹਾਈ ਧੋਈ ਹੋਣ ਲੱਗੀ ਐ। ਆਓ ਸੁਣੀਏ ਕਿਵੇਂ ਹੁੰਦੀ ਐ। ਲੱਖਾਂ ਸੁੱਖਾਂ ਸੁੱਖੀਆਂ ਤੇ ਆਇਆ ਦਿਨ ਸ਼ਗਨਾਂ ਦਾ, ਆਣ ਇਕੱਠ ਹੋਇਆ ਹੈ ਅਨੇਕਾਂ ਨਰ ਨਾਰ ਦਾ। ਹੋ ਅਤਰ ਫਲੇਲ ਤੇਲ ਫਿਤਮਾ ਮੁਸ਼ਕ ਬੇਦ, ਪਾਏ ਕਸਤੂਰੀ ਔਰ ਅੰਬਰ ਹਜ਼ਾਰ ਦਾ। ਹਲਦੀ ਚਣੇ ਦਾ ਚੂਨ ਚੂਨ ਪਾ ਜਵਾਂ ਦਾ ਵਿੱਚ, ਵਟਣਾ ਬਣਾਵੇ ਨੈਣ ਕਮਲ ਕੁਮਾਰ ਦਾ। ਹੋ ਚੌਂਕੀ ਤੇ ਖੜ੍ਹਾ ਕੇ ਲਾਉਣ ਲੱਗੀਆਂ ਕਿਸ਼ੋਰ ਚੰਦਾ, ਗਾਉਂਦੀਆਂ ਨੇ ਗੀਤ ਜੋ ਰਿਵਾਜ ਸੰਸਾਰ ਦਾ। ਵਟਣਾ ਨਾਰਾਂ ਲਾਉਂਦੀਆਂ ਗਾਉਣ ਰਸੀਲੇ ਗੀਤ, ਕਈ ਹੇਰੇ ਨੂੰ ਲਾਉਂਦੀਆਂ ਜੋ ਇਹਨਾਂ ਦੀ ਰੀਤ। ਕਮਲ ਕੁਮਾਰ ਹਟਿਆ ਜਾ ਨਹਾਇ ਕੇ, ਤਰਵਣ ਖੜੋਤੀ ਪਟੜੇ ਤੇ ਆਇ ਕੇ। ਕਮਲ ਕੁਮਾਰ ਹਟਿਆ ਜਾ ਨਹਾਇ ਕੇ, ਤਰਵਣ ਖੜੋਤੀ ਪਟੜੇ ਤੇ ਆਇ ਕੇ। ਬੋਲਦੀ ਜ਼ਬਾਨ ਤੋਂ ਜਰਾ ਨਾ ਜੱਕਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ। ਵਿਸ ਮਾਰਵਾੜ ਨੂੰ ਬਥੇਰੀ ਚੜ੍ਹੀ ਹੈ, ਸੌਂਕਣ ਤੋਂ ਡਰਦੀ ਪਛਾੜੀ ਖੜ੍ਹੀ ਹੈ। ਵਿਸ ਮਾਰਵਾੜ ਨੂੰ ਬਥੇਰੀ ਚੜ੍ਹੀ ਹੈ, ਸੌਂਕਣ ਤੋਂ ਡਰਦੀ ਪਛਾੜੀ ਖੜ੍ਹੀ ਹੈ। ਪੁੱਤ ਕੋਲੇ ਆਉਣ ਕੋ ਬਥੇਰਾ ਤੱਕਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ। ਬੁੱਧ ਭਾਟੀ ਹਰਦੇਵ ਸੁਲਤਾਨ ਸੀ, ਤਿੰਨੇ ਖੜ੍ਹੇ ਭੈਣਾਂ ਦੇ ਭਰਾ ਜਵਾਨ ਸੀ। ਬੁੱਧ ਭਾਟੀ ਹਰਦੇਵ ਸੁਲਤਾਨ ਸੀ, ਤਿੰਨੇ ਖੜ੍ਹੇ ਭੈਣਾਂ ਦੇ ਭਰਾ ਜਵਾਨ ਸੀ। ਮਾਰਵਾੜ ਡਰੇ ਨਾ ਕਦਮ ਚੱਕਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ। ਦੇਣ ਲੱਗਾ ਪਹਿਲਾਂ ਹਰਦੇਵ ਚੁੰਨੜੀ, ਲੱਗੀ ਹੈ ਫੜਨ ਤਰਵਣ ਮੁੰਨੜੀ। ਦੇਣ ਲੱਗਾ ਪਹਿਲਾਂ ਹਰਦੇਵ ਚੁੰਨੜੀ, ਲੱਗੀ ਹੈ ਫੜਨ ਤਰਵਣ ਮੁੰਨੜੀ। ਬੁੱਧ ਭਾਟੀ ਕਹਿੰਦਾ ਗੱਲ ਕਰ ਹੱਕ ਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ।
ਚੁੰਨੀ ਪਿੱਛੇ ਪਾ ਲਿਆ ਦੋਹਾਂ ਨੇ ਸ਼ੋਰ ਜੀ, ਇਤਨੇ ਨੂੰ ਆ ਗਏ ਕੋਲ ਜਾਨੀ ਚੋਰ ਜੀ। ਚੁੰਨੀ ਪਿੱਛੇ ਪਾ ਲਿਆ ਦੋਹਾਂ ਨੇ ਸ਼ੋਰ ਜੀ, ਇਤਨੇ ਨੂੰ ਆ ਗਏ ਕੋਲ ਜਾਨੀ ਚੋਰ ਜੀ। ਰੋਂਦੀ ਮਾਰਵਾੜ ਨਾ ਪਛਾੜੀ ਥੱਕਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ। ਦੇਖ ਜਾਨੀ ਚੋਰ ਨੂੰ ਜ਼ਹਿਰ ਚੜ੍ਹ ਗਈ, ਕਹਿੰਦਾ ਸਾਡੀ ਭੈਣ ਕਿਉਂ ਪਛਾੜੀ ਖੜ੍ਹ ਗਈ। ਦੇਖ ਜਾਨੀ ਚੋਰ ਨੂੰ ਜ਼ਹਿਰ ਚੜ੍ਹ ਗਈ, ਕਹਿੰਦਾ ਸਾਡੀ ਭੈਣ ਕਿਉਂ ਪਛਾੜੀ ਖੜ੍ਹ ਗਈ। ਅੱਗੇ ਨੂੰ ਕਿਸ਼ੋਰ ਆਖਦੇ ਬੇਸ਼ੱਕ ਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ, ਦਿਓ ਮੇਰੀ ਵੀਰੋ ਚੁੰਨੜੀ ਵੇ ਸ਼ੱਕ ਦੀ। ਖਿਲਕਤ ਦੇਖੇ ਹੈ ਖੜ੍ਹੀ, ਪਿਆ ਦੋਹਾਂ ਦਾ ਸ਼ੋਰ। ਫਤਿਹ ਹਾਥ ਭਗਵਾਨ ਦੇ, ਮੁਖ ਸੇ ਕਹੇ ਕਿਸ਼ੋਰ। ਬੁੱਧ ਭਾਟੀ ਤਾਈਂ ਹਰਦੇਵ ਫੜਦਾ, ਬੁੱਧ ਭਾਟੀ ਖਿੱਚ ਕੇ ਘਸੁੰਨ ਜੜਦਾ। ਨਾਰਾਂ ਕੋਲੋਂ ਹੱਸਣ ਹਰਾਮਜ਼ਾਦੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ। ਬੁੱਧ ਭਾਟੀ ਤਾਈਂ ਹਰਦੇਵ ਫੜਦਾ, ਬੁੱਧ ਭਾਟੀ ਖਿੱਚ ਕੇ ਘਸੁੰਨ ਜੜਦਾ। ਨਾਰਾਂ ਕੋਲੋਂ ਹੱਸਣ ਹਰਾਮਜ਼ਾਦੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ। ਜਦੋਂ ਲੱਗਾ ਦੋਹਾਂ ਦਾ ਘਸੁੰਨ ਵੱਜਣੇ, ਜਾਨੀ ਕਹਿੰਦਾ ਐਸੇ ਨੀ ਵਖਤ ਲੱਭਣੇ। ਦੇਖ ਲਵਾਂ ਭਲਾ ਚੁੰਨੀਆਂ ਇਹ ਕਾਹਦੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ। ਨਰ ਨਾਰ ਦੇਖ ਕੇ ਵਜਾਉਣ ਤਾਲੀਆਂ, ਇੰਨੇ ਹੋ ਕੇ ਨੇੜੇ ਚੁੰਨੀਆਂ ਉਡਾ ਲੀਆਂ। ਚੁੰਨੀਆਂ ਵੀ ਦੋਏ ਸੀ ਮਹਿੰਗੇ ਭਾਅ ਦੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ। ਚੁੰਨੀਆਂ ਵੀ ਦੋਏ ਸੀ ਨਾ ਮਹਿੰਗੇ ਭਾਅ ਦੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ। ਦੋਨੋਂ ਗੁੰਮ ਕੀਤੀਆਂ ਪਤਾ ਨਹੀਂ ਲੱਗਿਆ, ਫੇਰ ਚੋਰ ਅੱਗ ਦੇ ਸਮਾਨ ਦਗਿਆ। ਖੜ੍ਹਾ ਫੇਰ ਜਾਨੀ ਲਾ ਕੇ ਸਮਾਧੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ। ਘੜੀ ਬਾਅਦ ਲੋਕਾਂ ਨੇ ਛਡਾਇਆ ਦੋਹਾਂ ਨੂੰ, ਵਿੱਚੋਂ ਗੱਲ ਪਹੁੰਚ ਗਈ ਹਜ਼ਾਰ ਕੋਹਾਂ ਨੂੰ। ਹੋ ਗਏ ਢਿੱਲੇ ਜਦੋਂ ਚਾਰ ਚਾਰ ਖਾਧੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ। ਹੁੰਦੀ ਰਾਜਪੂਤਾਂ ਕੇ ਜਾਂ ਕੁੜਮਾਈ ਹੈ, ਉਸੀ ਵੇਲੇ ਹੁੰਦੀ ਪੁੱਜ ਕੇ ਲੜਾਈ ਹੈ। ਮੇਰਾ ਨਹੀਂ ਕਹਿਣਾ ਤਵਾਰੀਖਾਂ ਆਂਹਦੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ, ਹੋਣ ਰਾਜਪੂਤਾਂ ਦੇ ਅਜੈਬ ਸ਼ਾਦੀਆਂ।
ਹਰ ਇੱਕ ਹੋਵੇ ਸਗਨਾਂ ਤੇ ਜੰਗ ਜੀ, ਛੇੜ ਬਹਿੰਦੇ ਛਤਰੀ ਮੁਫ਼ਤ ਕੰਗ ਜੀ। ਵੱਢਦੇ ਖੜ੍ਹੇ ਹੀ ਜੱਟ ਜਿਉਂ ਕਮਾਦੀਆਂ, ਹੋਣ ਰਾਜਪੂਤਾਂ ਦੇ ਅਜਾਇਬ ਸ਼ਾਦੀਆਂ, ਹੋਣ ਰਾਜਪੂਤਾਂ ਦੇ ਅਜਾਇਬ ਸ਼ਾਦੀਆਂ। ਛੱਡ ਗੱਲ ਕਵੀ ਲੱਗਾ ਕਿਉਂ ਵਧਾਉਣ ਨੂੰ, ਛੇਤੀ ਕਰ ਏਸ ਕਿੱਸੇ ਦੇ ਮੁਕਾਉਣ ਨੂੰ। ਖੜ੍ਹ ਗਏ ਕਿਸ਼ੋਰ ਛੱਡ ਕੇ ਉਪਾਧੀਆਂ, ਹੋਣ ਰਾਜਪੂਤਾਂ ਦੇ ਅਜਾਇਬ ਸ਼ਾਦੀਆਂ, ਹੋਣ ਰਾਜਪੂਤਾਂ ਦੇ ਅਜਾਇਬ ਸ਼ਾਦੀਆਂ।